ਟੀਮ ਲੱਗੇ ਹੋਏ ਹਨ। ਮੇਰੇ ਵੱਡੇ ਵੀਰ ਨਿਰਮਲ ਸਿੰਘ ਜੀ ਭੱਟੀਆਂ, ਉਹ ਵੀ ਸਾਡੇ ਕੋਲ ਤਸ਼ਰੀਫ ਫਰਮਾ ਹਨ, ਉਹ ਵੀ ਸਾਡੇ ਕੋਲ ਮੰਚ ਦੇ ਉੱਤੇ ਪਹੁੰਚ ਚੁੱਕੇ ਹਨ। ਸੋ ਮੈਂ ਬੇਨਤੀ ਕਰਾਂ ਆਪਣੇ ਸਾਥੀਆਂ ਨੂੰ, ਉਹਨੂੰ ਸਹੀ ਤਰੀਕੇ ਨਾਲ ਨੇਪਰੇ ਚਾੜ੍ਹਿਆ ਜਾ ਸਕੇ। ਦੋਨੇ ਚਾਚਾ
ਵੀਰ ਦੀ ਹੱਡੀ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ।
ਭਰਾ ਬਣ ਕੇ ਸਾਡੇ ਨਾਲ ਖੜੇ ਰਹੋ। ਸਾਨੂੰ ਇਸ ਗੱਲ ਦਾ ਯਕੀਨ ਹੈ ਕਿ ਅਗਰ ਤੁਸੀਂ ਹਮੇਸ਼ਾ ਸਾਡੀ ਇਸ ਪਿੱਠ ਦੇ ਉੱਤੇ ਇਸ ਤਰ੍ਹਾਂ ਰਹੋਗੇ, ਮੈਂ ਆਪਣੇ ਜਾਏ ਆਪਣੀਆਂ ਆਪਣੀਆਂ ਸੀਟਾਂ ਤੋਂ ਖੜੇ ਹੋ ਕੇ ਅਸੀਂ ਸਿੰਗਲਾ ਸਾਹਿਬ ਨੂੰ ਯਕੀਨ ਦਵਾਈਏ ਕਿ ਆਪਾਂ ਹਰ ਹਾਲਤ ਵਿੱਚ ਤੁਹਾਡੇ ਨਾਲ ਖੜੇ ਹਾਂ। ਔਰ ਸਿੰਗਲਾ ਸਾਹਿਬ, ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਹਮੇਸ਼ਾ ਆਪਣੇ ਭਰਾ ਦਾ ਇਸੇ ਤਰ੍ਹਾਂ ਸਾਥ ਆਪਣੇ ਹਲਕੇ ਦਾ ਦਿੰਦੇ ਰਹੋ ਔਰ ਪਰਮਾਤਮਾ ਕਰੇ ਆਉਣ ਵਾਲਾ ਸਿਹਰਾ ਜਿਹੜਾ ਹੈ ਤੁਹਾਡੇ ਸਿਰ ਜ਼ਰੂਰ ਲੱਗੇਗਾ ਔਰ ਅਸੀਂ ਇਸ ਸਾਰੇ ਦਿਲੋਂ ਕਾਮਨਾ ਕਰਦੇ ਹਾਂ। ਬਹੁਤ ਬਹੁਤ ਸਤਿਕਾਰ ਸਹਿਤ ਆਪਣੇ ਵੱਡੇ ਵੀਰ ਵਿਜੇ ਇੰਦਰ ਸਿੰਗਲਾ ਜੀ ਨੂੰ ਕਿ ਉਹ ਆਏ ਹੋਏ ਸਾਰੇ ਹੀ।
ਤੇ ਤੁਸੀਂ ਹਰ ਦਿਨ, ਹਰ ਮਿੰਟ, ਭਾਵੇਂ ਰਾਤ ਸੀ, ਭਾਵੇਂ ਦਿਨ ਸੀ।
ਭਾਈ ਪ੍ਰੈਸ ਵਾਲਿਓ।
ਰਹਿਣਾ ਇੱਕ ਸਾਡੇ ਪਾਰਟੀ ਵਾਸਤੇ ਇੰਪੋਰਟੈਂਟ ਗੱਲ ਹੁੰਦੀ ਹੈ। ਤੇ ਜੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਤਾਂ ਹੀ ਉਹ ਵਾਅਦੇ ਜੇ ਨਹੀਂ ਪੂਰੇ ਹੋਏ, ਤਾਂ ਹੀ ਦੋ ਹਜ਼ਾਰ ਚੌਵੀ 'ਚ ਦੋ ਸਾਲਾਂ 'ਚ ਲੋਕਾਂ ਨੇ ਇਸ ਪਾਰਟੀ ਨੂੰ ਤੇਰਾਂ ਸੀਟਾਂ ਤੋਂ ਲਿਆ ਕੇ ਤਿੰਨ ਸੀਟਾਂ ਤੇ ਖੜਾ ਕਰਤਾ।
ਸਿੰਗਲਾ ਸਾਹਿਬ, ਆਖਰੀ ਸਵਾਲ ਜੀ, ਵੀਹ ਦਿਨਾਂ ਦੇ ਵਿੱਚ ਇਲੈਕਸ਼ਨ ਲੜਿਆ, ਟੀਮ ਬੜੀ ਤਗੜੀ ਹੈ ਜੀ ਤੁਹਾਡੀ, ਵਰਕਿੰਗ ਕੰਮ ਕਿੱਦਾਂ ਰਹੀ ਜੀ ਇਹ ਟੀਮ?
ਦੇਖੋ, ਕਾਂਗਰਸ ਪਾਰਟੀ ਦੀ ਟੀਮ ਹਰ ਜਗ੍ਹਾ ਤੇ ਤਕੜੀ ਹੈ ਜੇ ਇਕੱਠੀ ਹੋ ਕੇ ਲੜੇ। ਤੇ ਜੇ ਉਰੇ ਇਕੱਠੀ ਹੋ ਕੇ ਟੀਮ ਨੇ ਲੜਿਆ ਹੈ, ਤਾਂ ਹੀ ਮੈਂ ਕਿਹਾ ਕਿ ਦੋ ਹਜ਼ਾਰ ਸਤਾਈ 'ਚ ਬਲਾਚੌਰ 'ਚ ਕਾਂਗਰਸ ਪਾਰਟੀ ਪੂਰੇ ਪੰਜਾਬ 'ਚ ਇੱਕ ਨੰਬਰ ਤੇ ਆਊਗੀ।
ਕਰਨ ਆਏ ਹੋ, ਕੀ ਕਹੋਗੇ ਜੀ?
ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ 'ਚ ਦਿਨ ਰਾਤ ਇੱਕ ਕੀਤਾ, ਗਰਮੀ ਦੀ ਪਰਵਾਹ ਨਹੀਂ ਕੀਤੀ, ਹਨੇਰ ਸਵੇਰ ਦੀ ਪਰਵਾਹ ਨਹੀਂ ਕੀਤੀ ਔਰ ਕਾਂਗਰਸ ਪਾਰਟੀ ਨੂੰ ਬਲਾਚੌਰ ਹਲਕੇ ਵਿੱਚ ਲੀਡ ਕਰਵਾ ਕੇ ਇਸ ਚੋਣ ਮੁਹਿੰਮ ਦੇ ਵਿੱਚ ਹਿੱਸਾ ਪਾਇਆ। ਔਰ ਸਾਰੇ ਵਰਕਰਾਂ ਦੀ ਮਿਹਨਤ ਦਾ ਧੰਨਵਾਦ ਕਰਨ ਵਾਸਤੇ ਔਰ ਆਉਣ ਵਾਲੇ ਸਮੇਂ 'ਚ ਜੋ ਚੋਣਾਂ ਉਰੇ ਚੱਲਣਗੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਆਉਣ ਵਾਲੇ ਸਮੇਂ 'ਚ ਜੋ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਉਹਨਾਂ ਵਾਸਤੇ ਜਿਹੜੇ ਜਿਹੜੇ ਬੂਥਾਂ 'ਤੇ ਅਸੀਂ ਕਮਜ਼ੋਰ ਰਹੇ ਹਾਂ, ਉਹਨਾਂ ਦੀ ਅਸੀਂ ਤਿਆਰੀ ਆਰੰਭੀਏ ਤਾਂ ਕਿ ਕਾਂਗਰਸ ਪਾਰਟੀ ਵਧੀਆ ਤਰੀਕੇ ਨਾਲ ਜਿੱਤ ਹਾਸਲ ਕਰ ਸਕੇ। ਜਿਸ ਤਰ੍ਹਾਂ ਮੰਗੂਪੁਰ ਪਰਿਵਾਰ ਨੇ, ਬਲਾਕ ਦੇ ਪ੍ਰਧਾਨ ਸਾਹਿਬਾਨਾਂ ਨੇ, ਜ਼ੋਨ ਇੰਚਾਰਜਾਂ ਨੇ, ਸਾਡੇ ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨਾਂ ਨੇ, ਬਲਾਕ ਸੰਮਤੀ ਮੈਂਬਰ ਸਾਹਿਬਾਨਾਂ ਨੇ ਜਾਂ ਸਾਡੇ ਸ਼ਹਿਰ ਦੇ ਆਗੂ ਸਾਹਿਬਾਨਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਿੰਗਲਾ ਸਾਹਿਬ, ਕੀ ਦਿਖਿਆ ਜੀ, ਮੰਥਨ ਕੀਤਾ ਹੋਣਾ ਤੁਸੀਂ ਹਾਰ?
ਕਿ ਬਹੁਤ ਸਾਰੀ ਵੋਟ ਜਿਹੜੀ ਦੂਜੀਆਂ ਪਾਰਟੀਆਂ ਨੂੰ ਪਈ, ਉਹਦੇ ਨਾਲ ਵੋਟ ਖਿੰਡ ਗਈ, ਇਸ ਕਰਕੇ ਥੋੜ੍ਹਾ ਜਿਹਾ ਫਰਕ ਰਹਿ ਗਿਆ ਔਰ ਸ਼ਾਇਦ ਇੰਨੀ ਕਿਸੇ ਨੇ ਉਮੀਦ ਨਹੀਂ ਕੀਤੀ ਸੀ ਕਿ ਦੂਜੀਆਂ ਦੂਜੀਆਂ ਪਾਰਟੀਆਂ ਨੂੰ ਇੰਨੀ ਵੋਟ ਪੈ ਜਾਊ।
ਇੱਕ ਗੰਦੇ ਪਾਣੀ ਦਾ ਮੁੱਦਾ ਚੱਕਿਆ ਸੀਗਾ ਜੀ, ਅਜੇ ਮੰਗੂਪੁਰ ਜੀ ਕੱਲ੍ਹ ਵੀ ਗਏ ਸੀ ਧਰਨੇ ਦੇ ਵਿੱਚ। ਅਹ ਗੰਦਾ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਹੈ।
ਬਿਲਕੁਲ, ਉਸ ਵਾਸਤੇ ਅਜੇ ਜੀ ਨੇ ਉਸ ਮੁੱਦੇ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਤੇ ਕੱਲ੍ਹ ਉੱਥੇ ਧਰਨਾ ਲੱਗਿਆ ਤੇ ਅੱਜ ਪ੍ਰਸ਼ਾਸਨ ਨੇ ਸ਼ਾਇਦ ਉੱਥੇ ਰੋਕ ਲਗਾਈ ਹੈ ਇੱਕ ਵਾਰ ਪਾਣੀ ਪਾਉਣ ਵਾਸਤੇ। ਉਸ ਗੱਲ ਦੇ ਉੱਪਰ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਅਸੀਂ ਖੜ੍ਹੇ ਹਾਂ। ਆਉਣ ਵਾਲੇ ਸਮੇਂ 'ਚ ਉਸ ਦੇ ਉੱਪਰ ਕੋਈ ਪ੍ਰਦਰਸ਼ਨ ਕਰਨ ਦੀ ਲੋੜ ਹੋਊਗੀ, ਅਸੀਂ ਸਾਰੇ ਮਿਲ ਕੇ ਉਹਦੇ ਵਿੱਚ ਹਿੱਸਾ ਪਾਵਾਂਗੇ, ਕਿਉਂਕਿ ਕਿਸੇ ਗੰਦੇ ਪਾਣੀ ਨੂੰ ਕਿਸੇ ਹੋਰ ਪਿੰਡਾਂ 'ਚ ਪਾ ਕੇ ਉੱਥੇ ਦੀ ਫਸਲ ਖਰਾਬ ਕਰਨਾ ਕਿਸੇ ਵੀ ਗੱਲ ਦਾ, ਉਹਦਾ ਪ੍ਰੋਪਰ ਸੋਲੂਸ਼ਨ ਬਣਾਉਣ ਦੀ ਜ਼ਰੂਰਤ ਹੈ। ਸਰਕਾਰ ਨੂੰ ਉਹਦਾ ਸੋਲੂਸ਼ਨ ਬਣਾਉਣਾ ਚਾਹੀਦਾ, ਇਹ ਨਹੀਂ ਕਿ ਜਿਹੜਾ ਗੰਦਾ ਪਾਣੀ ਕਿਸੇ ਹੋਰ ਪਾਸਿਓਂ ਕੱਢ ਕੇ ਦੂਜੇ ਕਿਸੇ ਕਿਸਾਨਾਂ ਦੀ ਫਸਲ ਦੇ ਵਿੱਚ ਪਾਇਆ ਜਾਵੇ।
ਸਿੰਗਲਾ ਸਾਹਿਬ, ਕੱਲ੍ਹ ਲਾਈਟ ਦੇ ਝਟਕਾ ਲੱਗਿਆ ਬਹੁਤ ਵੱਡਾ ਪੰਜਾਬ ਨੂੰ, ਇੱਕ ਮਹਿੰਗਾਈ ਦਿੱਤੀ ਹੈਗੀ ਹੈ ਅ, ਆਪ ਆਮ ਆਦਮੀ ਪਾਰਟੀ ਸਰਕਾਰ ਨੇ, ਕੀ ਕਹੋਗੇ ਜੀ ਉਹਦੇ ਜਿਹੜੇ ਰੇਟ?
ਇਹ ਤਾਂ ਝਟਕੇ ਹੀ ਮਿਲਨੇ ਆ, ਇਹ ਤਾਂ ਲੋਕਾਂ ਨੇ ਝਟਕਾ ਦਿੱਤਾ ਹਾਲੇ ਤਾਂ ਦੱਸਣ ਵਾਸਤੇ, ਕਿਉਂਕਿ ਜੋ ਵਾਅਦੇ ਇਹਨਾਂ ਨੇ ਪਿਛਲੀਆਂ ਚੋਣਾਂ ਵੇਲੇ ਲੋਕਾਂ ਨਾਲ ਕੀਤੇ ਸੀ, ਜਿਹੜੀਆਂ ਲੋਕ ਸਭਾ ਚੋਣਾਂ ਦਾ ਨਤੀਜਾ ਆਇਆ, ਇਹ ਇੱਕ ਝਟਕਾ ਦਿੱਤਾ ਲੋਕਾਂ ਨੇ। ਤੇ ਜਿਹੜਾ ਇਹਨਾਂ ਨੇ ਅੱਜ ਬਿਜਲੀ ਦੇ ਉੱਪਰ ਰੇਟ ਵਧਾਇਆ, ਇਹ ਇੱਕ ਪਤਾ ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਕੀ ਹਾਲ ਹੋਣ ਵਾਲਾ ਹੈ, ਕਿਉਂਕਿ ਜਦੋਂ।
ਸਿੰਗਲਾ ਸਾਹਿਬ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।